ਬਿਮਾਰ ਹੋ ਗਿਆ ਤੇ ਉਹਦੀ ਮੌਤ ਹੋ ਗਈ। ਉਹਦੇ ਉੱਤੇ ਉਹ ਜਿਹੜੀਆਂ ਬੇਟੀਆਂ ਉਹ ਆਪਣੇ ਜਿਹੜਾ ਪਰਮਾਤਮਾ ਆ, ਜਿਹਨੂੰ ਮੰਨਦੀਆਂ, ਉਹਦੇ ਨਾਲ ਕੁਝ ਗਿਲਾ ਕਰਦੀਆਂ ਆ। ਉਹ ਮੈਂ ਆਪਣੀ ਆਪਣੀ ਕਲਮ ਨਾਲ ਲਿਖਿਆ ਹੈ।
ਦੀਦੀ, ਫੁੱਲ ਕਦੋਂ ਸੁੱਟਣੇ?
ਨਾ ਕੋਈ ਸੁਣੀ ਫਰਿਆਦ, ਸਾਨੂੰ ਰਹੂ ਸਦਾ ਯਾਦ।
ਫੁੱਲ ਕਦੋਂ ਸੁੱਟਣੇ?
ਨਾ ਕੋਈ ਸੁਣੀ ਫਰਿਆਦ, ਸਾਨੂੰ ਰਹੂ ਸਦਾ ਯਾਦ। ਵੀਰਾ ਖੋ ਕੇ ਤੂੰ ਕਹਿਰ ਕਮਾਇਆ, ਰੱਖੜੀ ਅਸੀਂ ਕਿਹਦੇ ਬੰਨਾਂਗੇ? ਦਿਨ ਪਰਸੋਂ ਨੂੰ ਰੱਖੜੀ ਦਾ ਆਇਆ, ਰੱਖੜੀ ਅਸੀਂ ਕਿਹਦੇ ਬੰਨਾਂਗੇ? ਨਿੱਕਾ ਜਿਹਾ ਵੀਰਾ ਸਾਡਾ ਬੜਾ ਹੀ ਮਲੂਕ ਸੀ। ਨਿੱਕਾ ਜਿਹਾ ਵੀਰਾ ਸਾਡਾ ਬੜਾ ਹੀ ਮਲੂਕ ਸੀ। ਉਹਦੇ ਬਿਨਾਂ ਜਿੰਦ ਸਾਡੀ ਵੀਰ ਵੀਰ ਕੂਕਦੀ। ਬਹੁਤ ਵੱਡਾ ਸੀ ਉਹ ਸਾਡਾ ਸਰਮਾਇਆ, ਰੱਖੜੀ ਅਸਾਂ ਕਿਹਦੇ ਬੰਨਾਂਗੇ? ਦਿਨ ਪਰਸੋਂ ਨੂੰ ਰੱਖੜੀ ਦਾ ਆਇਆ, ਰੱਖੜੀ ਅਸਾਂ ਕਿਹਦੇ ਬੰਨਾਂਗੇ? ਲੱਖਾਂ ਸੁੱਖਾਂ ਸੁੱਖ ਅਸਾਂ ਉਸ ਨੂੰ ਸੀ ਪਾਇਆ ਵੇ, ਢਾਹ ਦਿੱਤਾ ਖੇਤ ਸਾਡਾ ਤੂੰ ਬਣਿਆ ਬਣਾਇਆ ਵੇ। ਤੂੰ ਬੁੱਢੇ ਮਾਪਿਆਂ ਦਾ ਤਰਸ ਨਾ ਖਾਇਆ, ਰੱਖੜੀ ਅਸਾਂ ਕਿਹਦੇ ਬੰਨਾਂਗੇ? ਦਿਨ ਪਰਸੋਂ ਨੂੰ ਰੱਖੜੀ ਦਾ ਆਇਆ, ਰੱਖੜੀ ਅਸਾਂ ਕਿਹਦੇ ਬੰਨਾਂਗੇ? ਚਾਵਾਂ ਨਾਲ ਪਹਿਲਾ ਦਿਨ ਰੱਖੜੀ ਦਾ ਆਉਣਾ ਸੀ, ਗੁੱਟ ਉੱਤੇ ਬੰਨ ਅਸਾਂ ਚਾਵਾਂ ਨੂੰ ਮਨਾਉਣਾ ਸੀ। ਸਾਡੇ ਚਾਵਾਂ ਵਿੱਚ ਜ਼ਹਿਰ ਤੂੰ ਮਿਲਾਇਆ, ਰੱਖੜੀ ਅਸਾਂ ਕਿਹਦੇ।